ਦੀਪਕ ਲੂਥਰਾ। ਇਹਦਾ ਬਾਈ ਇੰਸਟਾਗ੍ਰਾਮ ਸਰਕਾਰ ਨੇ ਬੈਨ ਕੀਤਾ ਗਾ, ਬਹੁਤ ਵਧੀਆ ਕਰਿਆ। ਜੇ ਇਹੀ ਕੰਮ ਬਾਈ ਸਾਰਿਆਂ ਦਾ ਕਰ ਲੈਣ ਇਹ, ਕਿਸੇ ਸਿੰਘ ਨੂੰ ਜਾਂ ਕਿਸੇ ਸਮਾਜਿਕ ਬੰਦੇ ਨੂੰ ਇਹਦੇ 'ਚ ਬੋਲਣ ਦੀ ਲੋੜ ਹੀ ਨਾ ਪਵੇ। ਜਿਹੜਾ ਕੰਮ ਉਹਨੂੰ ਗਨਮੈਨ ਦੇ ਕੇ ਕਰਿਆ, ਜੇ ਪਹਿਲਾਂ ਕਰਦੇ ਉਹਨੂੰ ਕੋਈ ਖਤਰਾ ਹੀ ਨਾ ਰਹੇ, ਨਾ ਗਨਮੈਨ ਦੇਣ ਦੀ ਲੋੜ ਰਹੇ ਇਹਨਾਂ ਨੂੰ। ਇਹਨਾਂ ਨਾਲ ਫਿਰ ਕਾਹਦਾ ਰੌਲਾ ਰਹਿ ਗਿਆ? ਜੇ ਮੰਨ ਲਓ ਸਰਕਾਰ ਆਪਦੇ ਤੌਰ ਤੇ ਇਹਨਾਂ ਦੇ ਜਿੰਨੇ ਆਹ ਅਕਾਊਂਟ ਵਗੈਰਾ ਬਣੇ ਵੇ ਹੈਗੇ, ਇਹਨਾਂ ਦੇ ਖਾਤੇ ਆ ਜਿਹੜੇ, ਉਹ ਬੰਦ ਕਰ ਦੇ, ਜਿਨ੍ਹਾਂ ਤੇ ਗੰਦ ਪੈਂਦਾ ਹੈਗਾ। ਆਹ ਪੰਜ ਚਾਰ ਤਾਂ ਹੈ ਇਹ ਸਾਰੇ। ਚਲੋ ਜਿਹੜੀ ਆਪਦੀਆਂ ਗਲਤੀਆਂ ਮੰਨ ਗਏ, ਆਪਦਾ ਪਛਤਾਵਾ ਕਰ ਗਏ, ਡਿਲੀਟ ਮਾਰ ਗਏ, ਉਹਨਾਂ ਦਾ ਰਹਿ ਜੇ। ਜੇ ਉਹਨਾਂ ਨੇ ਸਾਫ਼ ਸਫਾਈ ਕਰੀ ਹੈਗੀ ਤਾਂ ਇੱਕ ਮਿੰਟ 'ਚ ਆ ਸਾਡੇ ਵਰਗਾ ਕੋਈ ਬੋਲਦੇ ਮਾੜਾ ਜਿਹਾ, ਉਦੋਂ ਹੀ ਚੱਕ ਕੇ ਖਾਤਾ ਬੰਦ ਕਰ ਦਿੰਦੇ ਹੈਗੇ। ਤੇ ਕਦੋਂ ਦੇ ਗੰਦ ਪਾਈ ਜਾਂਦੇ, ਇਹਨਾਂ ਦਾ ਕੋਈ ਇਹੋ ਨਹੀਂਗਾ। ਆ ਵਧੀਆ ਰਹੇਗੀ ਬੀਬੀ ਚੰਗੇ ਸਮੇਂ 'ਚ ਆਪਦਾ ਜਿਹੜਾ ਹੁਣ ਚੰਗੀਆਂ ਚੀਜ਼ਾਂ ਬਣਾ ਕੇ ਪਾਈ ਚੱਲੇ, ਨਾਲੇ ਗਨਮੈਨ ਮਿਲ ਗਏ, ਉਹਨਾਂ ਦਾ ਖਰਚਾ ਚੱਕੀ ਫਿਰੇ ਨਾਲ। ਪਤਾ ਲੱਗੂ ਜਦੋਂ ਹੁਣ ਪ੍ਰਮੋਸ਼ਨ ਵਾਲੇ ਪੈਸੇ ਬਾਬੇ ਖਾ ਜਾਇਆ ਕਰਨਗੇ, ਉਹਨਾਂ ਦਾ ਚਾਹ ਪਾਣੀ ਨਹੀਂ ਲੋਟ ਆਉਣਾ ਜਿਹੜੇ ਰੱਖੇ ਆ ਦੋ ਚਾਰ ਨਾਲ। ਇਸ ਕਰਕੇ ਮੇਰਾ ਭਰਾ ਆਪਦੀ ਅਕਲ ਨੂੰ ਹੱਥ ਮਾਰੋ, ਚੰਗੇ ਕੰਮ ਕਰੋ, ਚੰਗੇ ਸਮਾਜ 'ਚ ਜਿਹੜੀ ਚੀਜ਼ ਦੇਖਣ ਵਾਲੀ ਹੈ, ਦਿਖਾਉਣ ਵਾਲੀ ਹੈ, ਉਹ ਚੀਜ਼ ਨੂੰ ਪ੍ਰਮੋਟ ਕਰੋ। ਤੁਹਾਨੂੰ ਕੰਮ ਤੋਂ ਤਾਂ ਨਹੀਂ ਕੋਈ ਰੋਕਦਾ ਵੀ ਕੰਮ ਨਾ ਕਰੋ, ਜਿੰਨਾ ਮਰਜ਼ੀ ਆ ਉਹਦਾ ਕੰਮ ਕਰ ਲਓ। ਸਹੀ ਚੀਜ਼ ਨੂੰ ਪਾਓ, ਸਹੀ ਗੱਲਬਾਤ ਕਰੋ, ਜਿਹੜਾ ਸਮਾਜ ਆਪਦੇ ਸੱਭਿਆਚਾਰਕ ਦੇ ਨਾਲ ਸੱਭਿਆ ਗੱਲਾਂ ਕਰੋ ਤੁਸੀਂ, ਅਗਲਾ ਆਪ ਹੀ ਤੁਹਾਡੇ ਕਨੀ ਵੱਧ ਚੜ੍ਹ ਕੇ ਹਿੱਸਾ ਪਾਵੇ, ਤੁਹਾਡੇ ਨਾਲ ਤੁਰਨ ਚਾਰ ਬੰਦੇ। ਆ ਕੀ ਹੋਇਆ ਤੇ 4-5 ਲੱਖ ਫਾਲੋਅਰ ਸੀਗਾ ਆ ਜਿਹੜੀ ਉਹ ਕੰਚਨ ਕੁਮਾਰੀ ਸੀਗੀ, ਚਾਰ ਬੰਦੇ ਗਏ ਆ ਉੱਥੇ। ਕੀ ਇਹ ਜਿਹੀ ਇੱਜ਼ਤ ਤੋਂ ਲੈਣਾ ਹੈਗਾ? ਚੰਗਾ ਕੰਮ ਕਰੋਗੀਆਂ, ਨਾਲ ਤਾਂ ਧੀਆਂ ਪੁੱਤ ਕਹਿ ਕੇ ਅਗਲਾ ਬੁਲਾਊਗਾ ਤੁਹਾਨੂੰ। ਤੇ ਹੁਣ ਕਿੱਥੇ ਪਤਾ ਨਹੀਂ ਕਿੰਨੀਆਂ ਗਾਲਾਂ ਕੱਢਦਾ ਅਗਲਾ। ਸਹੀ ਗੱਲ ਆ ਬਾਈ ਹੈਪੀ, ਗੱਲ ਤਾਂ ਹੋਈ ਹੈ ਨਾ ਵੀ ਇਹਨਾਂ ਨੇ ਗੰਦ ਪਾ ਰੱਖਿਆ ਇੰਨਾ ਯਾਰ। ਜੇ ਪਹਿਲਾਂ ਹੀ ਆਹ ਇਹਨਾਂ ਦੇ ਚੱਕ ਕੇ ਖਾਤੇ ਬੰਦ ਕਰ ਦਿੰਦੇ ਤਾਂ ਆਪੇ ਹੀ ਹੋਣੀ ਸੀਗਾ, ਰੌਲਾ ਹੀ ਨਹੀਂ ਪੈਣਾ ਸੀ ਕੋਈ। ਹਜੇ ਵੀ ਸਰਕਾਰ ਦਾ ਵਧੀਆ ਕੰਮ ਹੈ, ਟਾਈਮ ਰਹਿੰਦਿਆਂ ਇਹਨਾਂ ਦੇ ਜਿੰਨੇ ਖਾਤੇ ਹੈਗੇ, ਚਾਹੇ ਉਹ ਸਲੀਨ ਹੈ ਇੱਕ ਕਿਹੜੀ ਆ, ਉਹ ਬਾਹਰ ਬੈਠੀ ਬੋਲੀ ਜਾਂਦੀ ਹੈ, ਜਿਹਦੇ ਨਾਂ ਦਾ ਗੀਤ ਜਿਹਾ ਆ, ਕਹਿੰਦੀ ਮੇਰੇ ਚੱਲੇ ਨਹੀਂ ਗੇ। ਆਹ ਉਹ ਤਿਤਲੀ ਵਾਲੀ ਕੁੜੀ ਜੀ ਹੈਗੀ ਜਿਹੜੀ ਜਵਾਕੜੀ ਜੀ, ਉਹ ਚੁੰਨੀ ਨੀ ਲਹਿਣ ਦਿੰਦੀ ਸਿਰ ਤੋਂ। ਮੈਂ ਤਾਂ ਨਾ ਬਹੁਤ ਵਧੀਆ ਕੰਮ ਹੋਇਆ। 2-4 ਮਿੰਟ ਦੀ ਉਹਦੀ ਮੈਂ Video ਦੇਖੀ ਹੈ, ਉਹ ਚੁੰਨੀ ਸੰਭਾਲੀ ਜਾਂਦੀ ਹੈ ਤੇ ਕਿੱਥੇ ਉਹਦੇ ਚੁੰਨੀ ਮੋਢੇ ਤੇ ਵੀ ਨਹੀਂ ਹੁੰਦੀ ਸੀਗੀ। ਚੁੰਨੀ ਉਹਨੂੰ ਪਤਾ ਹੀ ਨਹੀਂ ਸੀ ਵੀ ਚੁੰਨੀ ਵੀ ਰੱਖਣੀ ਹੈ ਪੰਜਾਬ 'ਚ ਸਿਰ ਤੇ। ਤੇ ਹੁਣ ਉਹ Interview 'ਚ ਲੈਣ ਨਹੀਂ ਦਿੰਦੀ। ਕਾਂ ਤਾਂ ਮਾਰ ਕੇ ਟੰਗਣਾ ਹੀ ਪੈਣਾ ਸੀ ਇੱਕ।
ਵਧੀਆ ਕਰਿਆ, ਬਹੁਤ ਵਧੀਆ ਹੋਇਆ। ਮੈਂ ਤਾਂ ਨਾ, ਮੈਂ ਇਹ ਚੀਜ਼ ਕਹਿਣ ਤੋਂ ਗੁਰੇਜ਼ ਨਹੀਂ ਕਰਦਾ। ਸਮਝਾਉਣਾ ਜਿੰਨਾ ਉਹਨੂੰ ਸਮਝਾਇਆ, ਨਹੀਂ ਕਿਸੇ ਨੂੰ ਸਮਝਾਇਆ ਹੋਣਾ ਸਿੰਘ ਨੇ, ਮੈਨੂੰ ਲੱਗਦਾ। ਮਹਿਰੋਂ ਨੇ ਜਿੰਨਾ ਉਹਨੂੰ ਸਮਝਾਇਆ, ਨਹੀਂ ਸਮਝਾਇਆ ਹੋਣਾ ਕਿਸੇ ਨੇ। ਉਹ ਵੀ ਜਦੋਂ ਅਨਸਰ ਦੇ ਨੂੰ ਬਈ ਐਡਾ ਅੱਕ ਚੱਬਿਆ ਹੋਊ ਉਹਨੇ, ਕੀ ਪਤਾ ਮੂਹਰੋਂ ਕੀ ਗਲਾਰੀਆਂ ਉਡਾਉਂਦੀ ਹੋਊ ਉਹ। ਇਸ ਕਰਕੇ ਮੇਰਾ ਭਰਾ, ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਕੰਮ ਤੁਸੀਂ ਆ ਪਹਿਲ ਕਦਮੀ ਕਰੀ ਹੈ, ਚੰਗੀ ਕਰੀ ਹੈ। ਜਿਵੇਂ ਇਹਦਾ ਖਾਤਾ ਬੈਨ ਕਰਿਆ, ਉਵੇਂ ਦੂਜਿਆਂ ਦੇ ਖਾਤੇ ਵੀ ਬੈਨ ਕਰ ਦਿਓ। ਆਪੇ ਇਹਨਾਂ ਨਾਲ ਕੋਈ ਰੌਲਾ ਹੀ ਨਾ ਰਹੇ ਜੇ। ਜਿਹੜਾ ਵੀ ਕੋਈ ਪੰਜਾਬ 'ਚ ਨਗੇਜ ਦਿਖਾਉਂਦਾ ਹੈ, ਜਿਹੜਾ ਵੀ ਕੋਈ ਗੰਦ ਪਾਉਂਦਾ ਹੈ, ਉਹਦੇ ਚੱਕ ਕੇ ਤੁਸੀਂ ਖਾਤੇ ਬੰਦ ਕਰ ਦਿਓ, ਆਪੇ ਹੀ ਗੱਲ ਖਤਮ ਹੋ ਜੇ। ਬਹੁਤ ਵਧੀਆ ਪਹਿਲ ਕਦਮੀ ਕਰੀ ਹੈਗੀ, ਚੰਗਾ ਲੱਗਿਆ ਸਾਨੂੰ ਵੀ ਇਹਦੀ ਆਹ ਜਿਹੜੀ ਲੁਤਰਾ ਲਤਰਾ ਜੀ ਹੈ, ਇਹਦੀ ਲੁਤਰਾ ਨੂੰ ਮਾੜੀ ਮੋਟੀ ਇਹਦੀ ਜ਼ੁਬਾਨ ਨੂੰ ਤੁਸੀਂ ਨੱਥ ਪਾਈ ਹੈ, ਇਹਦੇ ਬੰਦ ਕਰਿਆ ਗਿਆ ਖਾਤਾ, ਚੰਗਾ ਲੱਗਿਆ।